ਦੇਖੋ, ਅੱਜ ਸਾਰੇ ਜੋ ਆਪੋਜੀਸ਼ਨ ਦੇ ਮੈਂਬਰ ਸੀ, ਫਲੋਰ ਲੀਡਰਸ, ਅੱਜ ਉਹਨਾਂ ਨੇ ਭਾਵੇਂ ਅਲੱਗ-ਅਲੱਗ ਜਗ੍ਹਾ, ਪਰ ਮੇਨ ਜਿਹੜਾ ਮੁੱਦਾ ਉਹ ਇਹੀ ਸਭ ਨੇ ਰੇਜ਼ ਕੀਤਾ ਕਿ ਜੋ ਪਹਿਲਗਾਮ ਦੇ ਵਿੱਚ ਹੋਇਆ, ਉਸ ਨੂੰ ਲੈ ਕੇ ਪਹਿਲਾਂ ਵੀ ਸਾਰੇ ਆਪੋਜੀਸ਼ਨ ਨੇ ਮੰਗ ਇਹ ਕੀਤੀ ਸੀ ਕਿ ਜਿਹੜਾ ਸੈਸ਼ਨ ਹੈ, ਸਪੈਸ਼ਲ ਸੈਸ਼ਨ ਬੁਲਾਇਆ ਜਾਵੇ ਤੇ ਉਹ ਤੇ ਸਰਕਾਰ ਜਵਾਬ ਹੈ ਉਹ ਦੇਸ਼ ਦੇ ਲੋਕਾਂ ਨੂੰ ਦੇਵੇ, ਕਿਉਂਕਿ ਚਾਰ ਜਿਹੜੇ ਬੰਦੇ ਆਉਂਦੇ ਨੇ ਤੇ ਸਾਡੇ 26 ਲੋਕਾਂ ਨੂੰ ਮਾਰ ਕੇ ਚਲੇ ਜਾਂਦੇ ਆ। ਤੇ ਉਸ ਤੋਂ ਬਾਅਦ ਸਾਡੀ ਫੌਜ ਨੇ ਬੜੀ ਦਲੇਰੀ ਨਾਲ ਕਹਿ ਲਓ ਵੀ ਜਿਹੜੀ ਲੜਾਈ ਲੜੀ, ਯੁੱਧ ਲੜਿਆ। ਪਰ ਜਦੋਂ ਫੌਜ ਬੜੀ ਦਲੇਰੀ ਨਾਲ ਲੜ ਰਹੀ ਸੀ ਤੇ ਐਸੀ ਕੀ ਮਜਬੂਰੀ ਬਣ ਗਈ ਵੀ ਇੱਕ ਤੀਜੇ ਦੇਸ਼ ਦੇ ਰਾਸ਼ਟਰਪਤੀ ਦੇ ਕਹਿਣ ਤੇ ਸਾਡੀ ਸਰਕਾਰ ਜਿਹੜੀ ਜੰਗਬੰਦੀ ਕਰ ਦਿੰਦੀ ਹੈ? ਤੁਸੀਂ ਦੇਖੋ ਵੀ ਕਿੰਨਾ ਅੱਜ ਦੀ ਘੜੀ ਅਸੀਂ ਕਹਿ ਲਓ ਵੀ ਕਮਜ਼ੋਰ ਉਹਨੇ ਟਰੰਪ ਨੇ ਸਾਨੂੰ ਦਰਸਾਇਆ ਵੀ ਮੈਂ ਇਹਨਾਂ ਨੂੰ ਕਿਹਾ ਦੋਨਾਂ ਨੂੰ ਵੀ ਤੁਸੀਂ ਲੜਾਈ ਬੰਦ ਕਰ ਦਿਓ ਕਿ ਨਹੀਂ, ਮੈਂ ਤੁਹਾਡਾ ਵਪਾਰ ਹੈ ਜਿਹੜਾ ਉਹ ਬੰਦ ਕਰਾਂ। ਮਤਲਬ ਕਿ ਇੱਕ ਤਰ੍ਹਾਂ ਦਾ ਜਿਹੜੀ ਭਾਰਤੀ ਸਾਡੀ ਸਰਕਾਰ ਸਾਰਾ ਦਿਨ ਕਹਿੰਦੀ ਰਹਿੰਦੀ ਹੈ ਕਿ ਜੀ ਅਸੀਂ ਦੁਨੀਆ ਦੀ ਪੰਜਵੇਂ ਨੰਬਰ ਦੀ ਅਰਥ ਵਿਵਸਥਾ, ਭਾਰਤ ਵਿਸ਼ਵ ਗੁਰੂ ਬਣ ਗਿਆ। ਮਤਲਬ ਕਿ ਕਾਹਦਾ ਵਿਸ਼ਵ ਗੁਰੂ ਆ? ਸਾਰੀ ਜੰਗ 'ਚ ਸਾਰਾ ਮਤਲਬ ਕਿ ਇੱਕ ਕਹਿ ਲਓ ਵੀ ਸਾਡੀ ਫੋਰਨ ਪਾਲਿਸੀ ਦਾ ਫੇਲੀਅਰ ਰਿਹਾ ਕਿ ਇੱਕ ਵੀ ਤੁਸੀਂ ਵਿਸ਼ਵ ਗੁਰੂ ਕਹਿੰਦੇ ਹੋ ਵੀ ਇੱਕ ਵੀ ਜਿਹਦਾ ਚੇਲਾ ਹੀ ਨਾ ਹੋਵੇ। ਜਿਹੜੇ ਛੋਟੇ ਛੋਟੇ ਮੁਲਕ ਵੀ ਸਾਡੇ ਜਿਹੜੇ ਗਵਾਂਢੀ ਸੀ, ਉਹਨਾਂ ਨੇ ਵੀ ਸਾਡਾ ਜਿਹੜੇ ਹਮੇਸ਼ਾ ਨਾਲ ਖੜ੍ਹੇ ਰਹਿੰਦੇ ਸੀ 65 ਦੀ ਲੜਾਈ 'ਚ, 71 ਦੀ ਲੜਾਈ 'ਚ, ਇੱਕ ਨੇ ਵੀ ਸਾਡਾ ਸਾਥ ਨਹੀਂ ਦਿੱਤਾ, ਹਾਅ ਦਾ ਨਾਅਰਾ ਵੀ ਸਾਡੇ ਦੇਸ਼ ਲਈ ਨਹੀਂ ਮਾਰਿਆ। ਤੇ ਉਸ ਤੋਂ ਬਾਅਦ ਤੁਸੀਂ ਸੀਜ਼ਫਾਇਰ ਕਰ ਦਿੰਦੇ ਹੋ, ਤੇ ਸੀਜ਼ਫਾਇਰ ਵੀ ਕਿਹੜੀਆਂ ਸ਼ਰਤਾਂ ਤੇ ਕੀਤੀ ਗਈ ਕਿ ਜਿਹੜੇ ਉਹ ਚਾਰ ਬੰਦੇ ਆਏ ਸੀ, ਕਿਉਂਕਿ ਪਹਿਲਾਂ ਵੀ ਉਦੋਂ ਫੇਲੀਅਰ ਸੀ, ਤੁਹਾਡਾ ਸਿਕਿਉਰਿਟੀ ਲੈਪਸ ਸੀਗਾ, ਤੁਹਾਡਾ ਇੰਟੈਲੀਜੈਂਸ ਫੇਲੀਅਰ ਸੀਗਾ, ਤੇ ਉਸ ਤੋਂ ਬਾਅਦ ਵੀ ਤੁਸੀਂ ਉਹਨਾਂ ਚਾਰ ਬੰਦਿਆਂ ਦਾ ਕੀ ਕੀਤਾ, ਕਿੰਨੀਆਂ ਸ਼ਰਤਾਂ ਤੇ ਜਿਹੜੀ ਸੀਜ਼ਫਾਇਰ ਹੈ ਉਹ ਕੀਤੀ ਗਈ? ਇਹਨਾਂ ਸਾਰੀਆਂ ਗੱਲਾਂ ਦਾ ਆਪੋਜੀਸ਼ਨ ਜਵਾਬ ਚਾਹੁੰਦੀ ਹੈ। ਤੇ ਅੱਜ ਇਹੀ ਗੱਲ ਉੱਥੇ ਰੱਖੀ ਗਈ ਕਿ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ, ਇਹ ਨਹੀਂ ਵੀ ਕੱਲ੍ਹ ਨੂੰ ਤੁਸੀਂ ਕਹਿ ਦਿਓ ਵੀ ਜੀ ਸਾਡਾ ਫਲਾਣਾ ਮੰਤਰੀ ਜਵਾਬ ਦੇਊਗਾ, ਗ੍ਰਹਿ ਮੰਤਰੀ ਜਵਾਬ ਦੇਊਗਾ। ਐਡੀ ਵੱਡੀ ਕਹਿ ਲਓ ਵੀ ਗੱਲ ਹੋਈ ਹੈਗੀ, ਐਡੀ ਵੱਡੀ ਵਾਰਦਾਤ ਹੋਈ ਹੈ, ਲੜਾਈ ਯੁੱਧ ਲੱਗਿਆ ਸੀ, ਤਾਂ ਇਹਦਾ ਜਵਾਬ ਜੋ ਟੌਪ ਮੋਸਟ ਪੋਜੀਸ਼ਨ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੇਸ਼ ਦੇ ਲੋਕਾਂ ਨੂੰ ਦੇਣਾ ਚਾਹੀਦਾ। ਇਕੱਲੀ ਆਪੋਜੀਸ਼ਨ ਦੀ ਡਿਮਾਂਡ ਨਹੀਂ, 140 ਕਰੋੜ ਜੋ ਭਾਰਤੀ ਹੈ ਉਹ ਜਾਣਨਾ ਚਾਹੁੰਦੇ ਆ ਕਿ ਲੜਾਈ ਦੇ ਵਿੱਚ ਅਸੀਂ ਕੀ ਖੱਟਿਆ, ਕੀ ਗਵਾਇਆ, ਕਿਹੜੀਆਂ ਗੱਲਾਂ ਦੇ ਕਰਕੇ ਜਿਹੜੀ ਲੜਾਈ ਆ ਉਹ ਬੰਦ ਕੀਤੀ ਗਈ। ਕਿਉਂਕਿ ਟਰੰਪ ਰੋਜ਼ ਬੇਇੱਜ਼ਤ ਕਰ ਰਿਹਾ। ਕੱਲ੍ਹ ਜਿਹੜਾ ਰੀਸੈਂਟ ਬਿਆਨ ਆਇਆ ਜਿਹਦੇ 'ਚ ਇੱਥੋਂ ਤੱਕ ਕਿਹਾ ਗਿਆ ਕਿ ਜੀ ਪੰਜ ਜਹਾਜ਼ ਆ ਜਿਹੜੇ ਉਹ ਡਿੱਗੇ। ਮਤਲਬ ਕਿ ਜੇ ਕੱਲ੍ਹ ਵਾਲਾ ਗਿਣੀ ਤਾਂ 24 ਵਾਰ ਹੁਣ ਤੱਕ ਟਰੰਪ ਕਹਿ ਚੁੱਕਿਆ ਵੀ ਲੜਾਈ ਜਿਹੜੀ ਹੈ ਉਹ ਮੈਂ ਬੰਦ ਕਰਵਾਈ। ਤੁਸੀਂ ਦੇਖੋ ਵੀ ਜਿਹੜੇ ਦੇਸ਼ ਦੀ ਲੜਾਈ ਹੈ, ਉੱਥੋਂ ਦਾ ਪ੍ਰਧਾਨ ਮੰਤਰੀ ਬੋਲਣ ਲਈ ਤਿਆਰ ਨਹੀਂ ਤੇ ਟਰੰਪ 24 ਵਾਰ ਬੋਲ ਚੁੱਕਿਆ। ਸੋ ਪ੍ਰਧਾਨ ਮੰਤਰੀ ਤੋਂ ਭਾਰਤ ਦੇ ਲੋਕ ਜਵਾਬ ਚਾਹੁੰਦੇ ਆ ਤੇ ਅਸੀਂ ਉਮੀਦ ਕਰਦੇ ਹਾਂ ਵੀ ਸੈਸ਼ਨ ਤਾਈਓ ਜਿਹੜਾ ਸਮੂਥਲੀ ਚੱਲੂਗਾ ਜੇ ਪ੍ਰਧਾਨ ਮੰਤਰੀ ਪਹਿਲਾਂ ਇਹਦੇ ਤੇ ਆ ਕੇ ਜਵਾਬ ਦੇਣਗੇ। ਤੇ ਬਾਕੀ ਇਦੋਂ ਬਿਨਾਂ ਬੜੇ ਮੁੱਦੇ ਆ ਜੋ ਅੱਜ ਦੀ ਘੜੀ ਬੀਜੇਪੀ ਕਹਿ ਲਓ ਵੀ ਇੱਕ ਨਵਾਂ ਜਿਹੜਾ ਬਿਹਾਰ ਦੇ ਵਿੱਚ ਫਾਰਮੂਲਾ ਲੈ ਕੇ ਆਈ ਹੈ ਕਿ ਐਸਆਈਆਰ ਵਾਲਾ, ਕਿ ਇਲੈਕਸ਼ਨ ਫਿਰ ਇਲੈਕਸ਼ਨ ਕਮਿਸ਼ਨ ਦੇ ਰਾਹੀਂ ਇਲੈਕਸ਼ਨ ਲੁੱਟਣ ਦੀ ਤਿਆਰੀ ਕਰ ਰਹੀ ਹੈ, ਉਹਦੇ ਤੇ ਵੀ ਚਰਚਾ ਕਰਨ ਦੀ ਮੰਗ ਕੀਤੀ ਗਈ ਹੈ। ਤੇ ਬਾਕੀ ਮਹਿੰਗਾਈ, ਬੇਰੁਜ਼ਗਾਰੀ, ਇਹ ਤਾਂ ਹਮੇਸ਼ਾ ਤੋਂ ਹੀ ਮੁੱਦੇ ਰਹੇ ਆ। ਤੇ ਉਹਦੇ ਵਿੱਚ ਵੀ ਡਬਲ ਸਿਟਿੰਗਸ ਤੇ ਪਰ ਜੇ ਪਿਛਲੇ 4-5 ਸਾਲ ਦਾ ਦੇਖੀਏ ਤਾਂ ਇੱਕ ਸਮਾਂ ਇੱਦਾਂ ਦਾ ਵੀ ਆਇਆ ਵੀ ਮੌਨਸੂਨ ਸੈਸ਼ਨ ਕੇਵਲ 10 ਦਿਨ ਦਾ ਕੀਤਾ ਗਿਆ। ਨਹੀਂ ਐਵਰੇਜ ਤੁਸੀਂ ਕੱਢੋ ਤਾਂ 15 ਦਿਨ, 16 ਦਿਨ। ਹਾਲਾਂਕਿ ਕਈ ਵਾਰੀ ਪਹਿਲਾਂ ਅਨਾਉਂਸ ਹੁੰਦਾ ਵੀ 18 ਦਿਨ ਦਾ ਕੀਤਾ ਜਾਊਗਾ ਜੀ, 20 ਦਿਨ ਦਾ ਕੀਤਾ ਜਾਊਗਾ, ਪਰ ਲਾਸਟ ਤੇ 2-3 ਦਿਨ ਜਿਹੜੇ ਆ ਉਹ ਕੱਟ ਕਰ ਦਿੱਤੇ ਜਾਂਦੇ ਆ। ਸੋ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ, ਲੋਕ ਉਮੀਦ ਕਰਦੇ ਆ ਵੀ ਸਾਡੇ ਹਲਕਿਆਂ ਦੇ ਜਿਹੜੇ ਮਸਲੇ ਆ ਉਹਨਾਂ ਦੇ ਵੀ ਜਿਹੜੇ ਸਾਡੇ ਪ੍ਰਤੀਨਿਧ ਤੇ ਗੱਲ ਕਰਨ ਤੇ ਬਾਕੀ ਦੇਸ਼ ਦੇ ਮੁੱਦਿਆਂ ਤੇ ਵੀ ਗੱਲ ਹੋਵੇ। ਤੇ ਉਹਦੇ ਲਈ ਜੇ ਭਾਜਪਾ ਵਾਕਈ ਸੈਸ਼ਨ ਚਲਾਉਣਾ ਚਾਹੁੰਦੀ ਹੈ ਤਾਂ ਪ੍ਰਧਾਨ ਮੰਤਰੀ ਜੀ ਨੂੰ ਜਵਾਬ ਦੇਣਾ ਚਾਹੀਦਾ ਤਾਂ ਕਿ ਜਿਹੜਾ ਲੋਕਾਂ ਦਾ ਜਾਂ ਜਿਹੜੇ ਕਿਉਂਕਿ ਹਾਊਸ ਦਾ ਸਮਾਂ ਬਰਬਾਦ ਨਾ ਹੋਵੇ ਤੇ ਦੇਸ਼ ਜਾਣੇ, ਕਿਉਂਕਿ ਅੱਜ ਦੁਨੀਆ ਦੇ ਮੀਡੀਆ ਰਾਹੀਂ ਸਾਨੂੰ ਗੱਲਾਂ ਪਤਾ ਲੱਗਦੀਆਂ ਦੇਸ਼ ਦੇ ਲੋਕਾਂ ਨੂੰ। ਕਿਤੇ ਸਾਡੇ ਕਹਿ ਲਓ ਵੀ ਆਰਮੀ ਦੇ ਅਫਸਰ ਜਾ ਕੇ ਕਹਿੰਦੇ ਵੀ ਜੀ ਇੱਦਾਂ ਹੋਇਆ, ਕਿਹਾ ਜੀ ਜਹਾਜ਼ ਗਿਰਿਆ, ਪਰ ਇਹ ਸਾਰੀਆਂ ਗੱਲਾਂ, ਸਾਰੀ ਕਲੈਰੀਫਿਕੇਸ਼ਨ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਚਾਹੁੰਦੇ ਆ ਤੇ ਉਮੀਦ ਕਰਦੇ ਆ ਵੀ ਪ੍ਰਧਾਨ ਮੰਤਰੀ ਸੈਸ਼ਨ ਜਾ ਕੇ ਜਵਾਬ ਇਹਦਾ ਜ਼ਰੂਰ ਦੇਣਗੇ।